ਭਾਜੀ, ਅੱਜ ਅਹੂਜਾ ਸਾਹਿਬ ਸਾਡੇ ਵਿੱਚ ਨਹੀਂ ਰਹੇ, ਕੀ ਕਹਿਣਾ ਚਾਹੋਗੇ?
ਕਹਿਣ ਨੂੰ ਕੁਛ ਬਚਿਆ ਹੀ ਨਹੀਂ ਵੀਰੇ, ਹਨਾ। ਮਾਲਕ ਨੇ ਇੱਕ ਸੰਗੀਤ ਹੀ ਖੋਲਿਆ ਸਾਰਾ, ਠੀਕ ਹੈ ਜੀ। ਸੰਗੀਤ ਬਚਿਆ ਹੀ ਨਹੀਂ ਹੁਣ, ਮੈਨੂੰ ਲੱਗਦਾ ਪਿੱਛੇ ਹੈ ਹੀ ਨਹੀਂ, ਕਿਉਂਕਿ ਇਹਨਾਂ ਨੇ ਉਹ ਕੰਮ ਕੀਤਾ ਗਾ ਸ਼ੁਰੂ ਤੋਂ ਲੈ ਕੇ ਹੁਣ ਤੱਕ। ਅੱਜ ਵਾਲਾ ਸਾਡੇ ਵਾਲਾ ਟਾਈਮ ਹੈ ਜਿਹੜਾ, ਅਸੀਂ ਦੋ ਬੋਲ ਅੱਜ ਗਾ ਦਿੰਦੇ ਹਾਂ, ਦੋ ਬੋਲ ਕੱਲ੍ਹ ਗਾ ਦਿੰਦੇ ਹਾਂ, ਦੋ ਬੋਲ ਪਰਸੋਂ ਗਾ ਦਿੰਦੇ ਹਾਂ।
ਬਿਲਕੁਲ।
ਇਹਨਾਂ ਨੇ ਇੱਕ ਲੈ 'ਚ ਸਾਰਾ ਕੰਮ ਕੀਤਾ। ਢੋਲਕ ਵਾਲਾ ਵੀ ਵਿੱਚ ਹੀ, ਵਿੱਚ ਹੀ ਕਲਾਕਾਰ ਵਿੱਚ ਹੀ ਸਾਰੇ ਬਿਠਾ ਕੇ ਰਿਕਾਰਡ ਕੀਤਾ ਸਾਰਿਆਂ ਨੂੰ।
ਇਕੱਠੇ ਬਿਠਾ ਕੇ। ਬਿਲਕੁਲ।
ਇੱਦਾਂ ਦਾ ਮਿਊਜ਼ਿਕ ਅੱਜ ਵਾਲਿਆਂ ਨੂੰ ਤਾਂ ਕਿੱਥੇ ਹੋਣਾ ਇਹ ਸਿਸਟਮ।
ਅਹੂਜਾ ਸਾਹਿਬ ਦੇ ਬਣਾਏ ਹੋਏ ਪੀਸ ਲੋਕਾਂ ਦੇ ਦਿਲਾਂ ਤੇ ਰਾਜ ਕਰਦੇ ਨੇ। ਅੱਜ ਵੀ ਸੋਸ਼ਲ ਮੀਡੀਆ ਤੇ ਉਹਨਾਂ ਦੇ ਬਣਾਏ ਹੋਏ ਪੀਸ ਵੱਜਦੇ ਨੇ, ਬਹੁਤ ਸਾਰੇ ਲੋਕ ਉਹ ਤੋਂ ਸਿੱਖਦੇ ਵੀ ਨੇ।
ਹਾਂ ਹਾਂ, ਸ਼ਾਲੀ ਜਦੋਂ ਆਪਾਂ ਗਾਣਾ ਸੁਣਦੇ ਹਾਂ ਕੋਈ ਵੀ, ਜਾਂ ਚਮਕੀਲਾ ਸਾਹਿਬ ਦਾ ਜਾਂ ਅਹੂਜਾ ਸਾਹਿਬ ਦੇ ਕੋਈ ਬਣਾਏ ਹੋਏ ਗਾਣੇ ਸੁਣਦੇ ਹਾਂ, ਸਾਡੇ ਗਾਣੇ ਤਾਂ ਯਾਦ ਆ, ਨਾਲ ਪੀਸ ਵੀ ਯਾਦ ਆ, ਹਨਾ, ਵਾਜੇ ਦੇ ਪੀਸ ਵੀ ਯਾਦ ਆ ਜਾਂ ਹੋਰ ਵੀ ਸਿਸਟਮ ਹਨਾ, ਜਿੰਨਾ ਵੀ ਕੋਈ ਵੱਜਿਆ ਵਾ ਪ੍ਰੋਪਰ ਯਾਦ ਆ ਉਹ।
ਬਿਲਕੁਲ। ਬਿਲਕੁਲ।
ਅੱਜ ਦੇ ਗਾਣੇ ਜੇ ਮੈਂ ਆਪਦੀ ਗੱਲ ਵੀ ਕਰਾਂ, ਮੇਰੇ ਵਾਲੇ ਗਾਣੇ ਵੀ ਮੈਂ ਕਦੇ ਕਦੇ ਭੁੱਲ ਜਾਂਦਾ ਵੀ ਕੀ ਵੱਜਿਆ ਜਾਂ ਕੀ ਮੇਰੇ ਸ਼ਬਦ ਦਾ ਬੋਲ, ਹਨਾ। ਪਰ ਇਹਨਾਂ ਦੇ ਬਣਾਏ ਹੋਏ ਗਾਣੇ ਜਿਹੜੇ ਇੰਨੇ ਇੰਨੇ ਵਧੀਆ ਬਣਾਏ ਹੋਏ ਆ, ਉਹ ਆਟੋਮੈਟਿਕ ਬੰਦੇ ਦੇ ਦਿਮਾਗ 'ਚ ਤੇ ਬੋਡੀ 'ਚ ਵੱਜਦੇ ਆ।
ਬਿਲਕੁਲ।
ਜੀ।
ਅਹੂਜਾ ਸਾਹਿਬ ਦੇ ਨਾਲ ਸੰਗਤ ਕਰਨ ਦਾ ਮੌਕਾ ਮਿਲਿਆ?
ਹਾਂਜੀ, ਮੈਂ ਗਾਣਾ ਕੀਤਾ ਭਾਜੀ ਇੱਕ ਉਹਨਾਂ ਨਾਲ। ਮੈਂ ਬਹੁਤ ਵਧੀਆ ਜੀ, ਬੜਾ ਪਿਆਰ ਨਾਲ ਮੈਨੂੰ ਉਹਨਾਂ ਨੇ ਰੱਖਿਆ, ਬੜੇ ਪਿਆਰ ਨਾਲ ਮੇਰਾ ਗਾਣਾ ਰਿਕਾਰਡ ਕੀਤਾ ਜੀ।
ਤੇ ਇਹ ਕਿੱਦਾਂ ਦਾ ਐਕਸਪੀਰੀਅੰਸ ਰਿਹਾ ਉਹ?
ਜੀ
ਤੁਹਾਡੀ ਤਾਰੀਫ ਬੜੀ ਕਰਦੇ ਹੁੰਦੇ ਸੀ ਅਹੂਜਾ ਸਾਹਿਬ, ਤੁਹਾਡੀ ਆਵਾਜ਼ ਦੇ ਬੜੇ ਕਾਇਲ ਸੀਗੇ, ਫੈਨ ਸੀ।
ਹਾਂਜੀ ਹਾਂਜੀ ਹਾਂਜੀ, ਮੈਨੂੰ ਬਹੁਤ ਆਸ਼ੀਰਵਾਦ ਦਿੱਤਾ ਉਹਨਾਂ ਨੇ ਵੀ ਤੇਰੀ ਆਵਾਜ਼ ਬਹੁਤ ਬੁਲੰਦ ਹੈ ਤੇ ਮੈਂ ਬਹੁਤ ਤੇਰੀ ਆਵਾਜ਼ ਤੋਂ ਖੁਸ਼ ਹਾਂ।
ਪੰਜਾਬੀ ਇੰਡਸਟਰੀ ਨੂੰ ਇੱਕ ਮਹੀਨੇ ਦੇ ਵਿੱਚ ਵਿੱਚ ਦੋ ਵੱਡੇ ਦਿੱਗਜ ਕਲਾਕਾਰਾਂ ਦਾ ਘਾਟਾ ਪਿਆ, ਨਾ ਪੂਰਾ ਹੋਣ ਵਾਲਾ ਘਾਟਾ ਪਿਆ।
ਜੀ।
ਇੱਕ ਮਹੀਨਾ ਪਹਿਲਾਂ ਭੱਲਾ ਸਾਹਿਬ ਗਏ ਨੇ ਔਰ ਅੱਜ ਅਹੂਜਾ ਸਾਹਿਬ।
ਭੱਲਾ ਸਾਹਿਬ ਜੀ। ਜੀ ਜੀ ਜੀ, ਕਦੇ ਨਹੀਂ ਇਹ ਘਾਟਾ ਪੂਰਾ ਹੋਣਾ। ਬਸ ਮੈਂ ਇੰਨੀ ਕਹਿ ਸਕਦਾ ਕਿ ਮਾਲਕ ਭੱਲਾ ਸਾਹਿਬ ਨੂੰ ਵੀ ਤੇ ਅਹੂਜਾ ਸਾਹਿਬ ਨੂੰ ਵੀ ਆਪਣੇ ਚਰਨਾਂ 'ਚ ਨਿਵਾਸ ਦੇਣ।
ਸਾਡੇ ਨਾਲ ਪੰਮੀ ਬਾਈ ਜੀ ਮੌਜੂਦ ਨੇ। ਸਰ, ਅਹੂਜਾ ਸਾਹਿਬ ਸਾਡੇ ਵਿੱਚ ਨਹੀਂ ਰਹੇ, ਕੀ ਕਹਿਣਾ ਚਾਹੋਗੇ?
ਮੈਂ ਇੱਕ ਵੱਡਾ ਸੰਗੀਤਕਾਰ, ਇੱਕ ਸੰਗੀਤ ਦੀ ਵੱਡੀ ਯੂਨੀਵਰਸਿਟੀ ਰੁਖਸਤ ਹੋ ਗਈ ਹੈ ਬੇਵਕਤਾ। 72 ਸਾਲ ਉਮਰ ਕੋਈ ਬਾਹਲੀ ਵੱਡੀ ਉਮਰ ਨਹੀਂ ਹੁੰਦੀ, ਪਰ ਉਹਨਾਂ ਨੇ ਜਦੋਜਹਿਦ ਵੀ ਬਹੁਤ ਕੀਤੀ ਜ਼ਿੰਦਗੀ 'ਚ, ਬਿਮਾਰੀਆਂ ਨਾਲ ਵੀ ਬਹੁਤ ਲੜੇ, ਪੈਰਾਥਾਇਰਾਇਡ ਕੈਂਸਰ ਨਾਲ ਲੜੇ, ਫਿਰ ਹੁਣ ਲਿਵਰ ਕੈਂਸਰ ਨਾਲ ਲੜੇ ਤੇ ਬਹੁਤ ਬਹਾਦਰ ਸੀ ਇਹਨਾਂ ਗੱਲਾਂ 'ਚ। ਤੇ ਮੈਂ ਬੜਾ ਖੁਸ਼ਕਿਸਮਤ ਹਾਂ ਕਿ ਮੈਨੂੰ ਉਹਨਾਂ ਦੇ ਨਾਲ ਕੰਮ ਕਰਨ ਦਾ ਮਾਣ ਪ੍ਰਾਪਤ ਹੋਇਆ। ਮੈਨੂੰ as a singer, professional singer establish ਕਰਨ 'ਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਮਾਝੇ ਮਾਲਵੇ ਦੁਆਬੇ ਦੀਆਂ ਬੋਲੀਆਂ 94 'ਚ ਜਦੋਂ ਉਹਨਾਂ ਨੇ ਕੀਤੀਆਂ ਤਾਂ ਇੱਕ ਨਾ ਚੀਜ਼ ਨੂੰ ਵੱਡੇ ਸਿੰਗਰਾਂ ਦੀ ਕਤਾਰ 'ਚ ਖੜਾ ਕਰਤਾ। ਇਹ ਉਹਨਾਂ ਦੀ ਹੀ ਕੰਟਰੀਬਿਊਸ਼ਨ ਹੈ।
ਕੋਈ ਹੋਰ ਭਵਿੱਖ ਦੇ ਵਿੱਚ ਤੁਸੀਂ ਕਦੇ ਸੋਚਿਆ ਸੀ ਵੀ ਉਹਨਾਂ ਦੇ ਨਾਲ ਫੇਰ ਕੋਈ ਟਰੈਕ ਕਰਨਾ ਜਾਂ ਕਦੇ ਗੱਲਬਾਤ ਹੋਈ?
ਜਾਂ ਆਹ ਹੁਣੇ 6 ਮਹੀਨੇ ਪਹਿਲਾਂ ਹੀ ਮੈਨੂੰ ਕਹਿੰਦੇ ਯਾਰ ਬੋਲੀਆਂ ਦੁਬਾਰੇ ਕਰੀਏ, ਤੇ ਅਸੀਂ ਲਿਖਾ ਵੀ ਲਈਆਂ, ਪਰ ਫਿਰ ਤਬੀਅਤ ਨਿਸ਼ਾਦ ਹੋ ਗਈ ਤੇ ਉਹ ਵਿੱਚ ਹੀ ਸੁਪਨਾ ਰਹਿ ਗਿਆ।
ਅੱਛਾ ਜੀ। ਤੁਹਾਨੂੰ ਕੀ ਲੱਗਦਾ ਕਿ ਜਿਹੜਾ ਜਿਹੜਾ ਘਾਟਾ ਇੰਡਸਟਰੀ ਨੂੰ ਪਿਆ, ਉਹ ਕਦੇ ਪੂਰਾ ਹੋ ਸਕਦਾ?
ਦੇਖੋ, ਬਹੁਤ ਵੱਡਾ ਘਾਟਾ ਹੈ। ਅਸੀਂ ਤੇ ਅਰਦਾਸ ਕਰਦੇ ਹਾਂ ਕਿ ਉਹਨਾਂ ਦੇ ਬੱਚੇ ਆਪਦੇ ਫਾਦਰ ਵਾਂਗੂ ਉਹਨਾਂ ਦੇ ਪਦ ਚਿੰਨ੍ਹਾਂ 'ਤੇ ਚੱਲ ਕੇ ਉਹ ਹੋਰ ਤਰੱਕੀਆਂ ਕਰਨ, ਹੋਰ ਅੱਗੇ ਵਧਣ ਅਤੇ ਉਹਨਾਂ ਦੀ ਲੈਗੇਸੀ ਨੂੰ ਅੱਗੇ ਤੋਰਨ।
ਬਸ ਸਾਡੇ ਸੰਗੀਤ ਦਾ ਅੱਜ ਵਿਹੜਾ ਸੁੰਨਾ ਹੋਇਆ ਤੇ ਲੱਗਦਾ ਵੀ ਪਤਾ ਨਹੀਂ ਸਾਡੇ ਚੋਂ ਕੀ ਚਲਾ ਗਿਆ। ਸਾਰੇ ਸੰਗੀਤ ਪ੍ਰੇਮੀਆਂ ਨੂੰ ਵੀ ਹੈ, ਕਲਾਕਾਰਾਂ ਨੂੰ ਤਾਂ ਖਾਸ ਕਰਕੇ ਹੈ ਹੀ, ਸਾਡੀ ਇੰਡਸਟਰੀ ਨੂੰ ਵੀ ਪਤਾ ਨਹੀਂ ਸਾਡੇ ਚੋਂ ਕੌਣ ਚਲਾ ਗਿਆ ਅੱਜ।
ਜੀ ਜੀ ਉਹਨਾਂ ਦੇ ਨਾਲ ਕੋਈ ਟਰੈਕ ਕਰਨ ਦਾ ਮੌਕਾ ਮਿਲਿਆ?
ਹਾਂਜੀ, ਹੋਏ ਹੋਏ ਟਰੈਕ।
ਅੱਛਾ ਜੀ।
ਹਾਂਜੀ।
ਤੇ ਉਹ ਭਵਿੱਖ ਦੇ ਵਿੱਚ ਵੀ ਕੋਈ ਪਲਾਨ ਸੀਗਾ ਐਸਾ ਕਿ ਅਹੂਜਾ ਸਾਹਿਬ ਦੇ ਨਾਲ?
ਹੈਗੇ ਸੀਗੇ, ਕਿਉਂਕਿ ਹੁਣ ਜ਼ਿਆਦਾ ਉਹਨਾਂ ਦੀ ਸਿਹਤ ਇਜਾਜ਼ਤ ਨਹੀਂ ਸੀ ਦੇ ਰਹੀ, ਇਸ ਕਰਕੇ ਮੂਡ ਦਾ ਜਾਂ ਮਰਜ਼ੀ ਦਾ ਕੰਮ ਕਰ ਲੈਂਦੇ ਸੀ ਜਦੋਂ ਉਹਨਾਂ ਦਾ ਮਨ।
ਅੱਛਾ ਜੀ। ਆਖਰੀ ਵਾਰ ਤੁਹਾਡੀ ਗੱਲ ਕਦੋਂ ਹੋਈ?
ਮੈਂ 2024 ਦੇ ਵਿੱਚ, ਹਾਂ 24 ਦੇ ਵਿੱਚ ਲਾਸਟ ਜੇ ਗੱਲਬਾਤ ਹੋਈ ਹੈ, ਕਿਉਂਕਿ ਜ਼ਿਆਦਾ ਫਿਰ ਡਾਊਨ ਰਹਿਣ ਲੱਗ ਗਏ ਸੀ, ਜ਼ਿਆਦਾ ਅਸੀਂ ਫੋਨ ਘੱਟ ਕਰਦੇ। ਸੱਜਣ ਭਾਜੀਆਂ ਨਾਲ ਤਾਂ ਰੋਜ਼ ਵਾਂਗੂ ਗੱਲ ਹੁੰਦੀ ਹੈ ਸਾਡੀ, ਹੈਲੋ ਹਾਏ ਹੁੰਦੀ ਰਹਿੰਦੀ ਹੈ ਸਾਰੇ ਜਾਣੀ ਪਰਿਵਾਰ ਨਾਲ, ਪੰਕਜ ਭਾਜੀਆਂ ਨਾਲ। ਤੇ
ਅਹੂਜਾ ਸਾਹਿਬ ਦਾ ਜਿਹੜਾ ਘਾਟਾ ਲੱਗਦਾ ਕਦੀ ਪੂਰਾ ਹੋਏਗਾ?
ਨਹੀਂ ਹੋ ਸਕਦਾ, ਇਹ ਪੈਦਾ ਨਹੀਂ ਹੁੰਦੇ। ਉਹ ਸਿਆਣੇ ਕਹਿੰਦੇ ਨੇ ਯੁੱਗ ਬਾਅਦ ਕੋਈ ਇੱਦਾਂ ਦਾ ਮਹਾਰਥੀ ਪੈਦਾ ਹੁੰਦਾ, ਉਹ ਜਨਾਬ ਚਰਨਜੀਤ ਅਹੂਜਾ ਸਾਹਿਬ।
ਕੋਈ ਅਹੂਜਾ ਸਾਹਿਬ ਦੀ ਕੋਈ ਐਸੀ ਗੱਲ ਜਿਹੜੀ ਹਮੇਸ਼ਾ ਜ਼ਿੰਦਗੀ ਦੇ ਵਿੱਚ ਯਾਦ ਹੈ?
ਬਸ ਜੀ ਉਹਨਾਂ ਦਾ ਪਿਆਰ ਤੇ ਸਤਿਕਾਰ, ਉਹ ਤਾਂ ਹਮੇਸ਼ਾ ਜੋ ਕਹਿੰਦੇ ਸੀ ਉਹ ਸਭ ਦੇ ਕੰਮ ਆਉਂਦਾ ਸੀ। ਜੋ ਵੀ ਉਹਨਾਂ ਨੇ ਕਿਹਾ ਆਪਣੇ ਮੁਖਾਰ ਬਿੰਦ ਚੋਂ ਕਿਹਾ, ਉਹ ਸਭ ਕਲਾਕਾਰਾਂ ਦੇ, ਗੀਤਕਾਰਾਂ ਦੇ, ਸੰਗੀਤਕਾਰਾਂ ਦੇ ਕੰਮ ਆਇਆ ਜੀ।